ਹਾਂ ਵੀ ਮਿੱਤਰੋ, ਕਿਵੇਂ ਹੋ? ਕੀ ਹਾਲ ਚਾਲ ਆ? ਤੇ ਆ ਗਏ ਆ ਅੱਜ ਅਸੀਂ ਕਿੰਨੇ ਦਿਨਾਂ ਬਾਅਦ ਕੰਮ ਤੇ। ਤੇ ਲੋਡ ਚੱਕਣਾ ਇੱਥੋਂ ਲਿਵਲਾਨ ਤੋਂ ਨਿਊ ਕੋਲਡ ਵਾਲਿਆਂ ਦੇ। ਤੇ ਵਿਊ ਤੇ ਇਹਨਾਂ ਦੇ ਬਹੁਤ ਮਾੜੇ ਆ, ਪਰ ਦੇਖਦੇ ਆ ਕੀ ਕਰਦੇ ਆ। ਟਾਈਮ ਬਹੁਤ ਲਾਉਂਦੇ ਆ ਲੋਡਿੰਗ ਅਨਲੋਡਿੰਗ ਨੂੰ। ਬਾਕੀ ਕਰਦੇ ਆ ਟਰਾਈ, ਸਾਡਾ ਲੱਕ ਕੀ ਕਹਿੰਦਾ। ਇੱਧਰ ਕੰਸਟਰਕਸ਼ਨ ਚੱਲੀ ਜਾਂਦੀ ਆ, ਕੋਈ ਵੱਡੇ ਲੈਵਲ ਤੇ ਕੰਮ ਹੋਣ ਡਿਆ ਇਹਦਾ। ਵੇਅਰ ਹਾਊਸ ਬਹੁਤ ਤਗੜਾ ਏ। ਤੇ ਆਹ ਇਦਾਂ ਦਾ ਇਹਦਾ ਇੱਥੇ ਚੈਕਿੰਗ ਪੁਆਇੰਟ ਆ। ਓਕੇ। ਚੈੱਕ। ਲਓ ਜੀ, ਕੈਮਰੇ ਕੁਮਰੇ ਪੂਰੇ ਲਾਏ ਹੋਏ ਆ ਨਾ, ਇੱਥੇ ਹੀ ਸਕੈਨ ਕਰ ਲੈਂਦੇ ਆ ਬੰਦਾ ਇਹ। ਚੈੱਕ। ਤੇ ਵੱਡੇ ਪੱਧਰ ਤੇ ਗੱਲਬਾਤ ਹੈਗੀ। ਤੇ ਇੱਥੇ ਹੋਣੀ ਆ ਚੈੱਕ ਇਨ, ਉੱਦਾਂ ਅੰਦਰ ਜਾ ਕੇ ਵੀ ਕਰਾ ਸਕਦੇ ਆ, ਪਰ ਇੱਥੇ ਡਿਟੇਲ ਜਿਹੜੀ ਇਨਫੋਰਮੇਸ਼ਨ ਪੂਰੀ ਦੇਣੀ ਪੈਣੀ ਆ, ਤਾਂ ਜਾ ਕੇ ਇਹਨਾਂ ਨੇ ਆਹ ਗੇਟ ਓਪਨ ਕਰਨਾ। ਆ ਜਾਓ ਕਰਾ ਕੇ ਤੇ ਮਿਲਦੇ ਆ ਮੂਹਰੇ ਵੇਅਰ ਹਾਊਸ ਜਾ ਕੇ। ਚੱਕੋ ਜੀ, ਚੈੱਕ ਇਨ ਕਰਾ ਕੇ ਆ ਗਏ ਆਪਾਂ ਅੰਦਰ। ਵੇਅਰ ਹਾਊਸ ਤੇ ਬਹੁਤ ਵੱਡਾ ਆ, ਲੇਕਿਨ ਅੰਡਰ ਕੰਸਟਰਕਸ਼ਨ ਹੈ ਅਜੇ। ਤੇ ਤਗੜੀ ਗੱਲਬਾਤ ਹੈ ਇਹਨਾਂ ਦੀ। ਆਹ ਸਾਰੀਆਂ ਪਾਰਕਾਂ ਹੀ ਨੇ, ਜਦੋਂ ਇਹ ਓਪਨ ਕਰਤਾ ਇਹਨਾਂ ਨੇ ਸਾਰਾ, ਇੱਥੇ ਬਹੁਤ ਟਰੱਕ ਖੜ੍ਹ ਜਾਂਦਾ। ਪਰ ਫਿਲਹਾਲ ਇਹਨਾਂ ਕੋਲ ਲੋਡਿੰਗ ਅਨਲੋਡਿੰਗ ਆਹੀ ਇੰਨੀਆਂ ਕੁ ਡੋਰਾਂ ਨੇ, ਸੋ ਇਸ ਕਰਕੇ ਬਿਜ਼ੀ ਖਾਸਾ ਰਹਿੰਦਾ ਆ, ਵੇਟਿੰਗ ਟਾਈਮ ਬਹੁਤ ਇਹਨਾਂ ਦਾ। ਸਟਾਫ ਵੀ ਸਾਰਾ ਇਦਾਂ ਦਾ ਇਦਾਂ ਦਾ ਹੀ ਆ। ਬਾਕੀ ਇਹਨਾਂ ਦੇ ਵਿਊ ਦੇਖਿਓ, ਬਹੁਤ ਮਤਲਬ ਏਡੇ ਕੁ ਵਧੀਆ ਨਹੀਂ ਹੈਗੇ। ਇਹ 20 ਕੁ ਡਾਕਾਂ ਅਜੇ ਚੱਲਦੀਆਂ ਨੇ ਇਹਨਾਂ ਦੀਆਂ। ਉਹ ਉੱਥੇ ਸਾਹਮਣੇ ਚੈੱਕ ਇਨ ਹੁੰਦੀ ਆ, ਮੇਨ ਆਫਿਸ ਇਹਨਾਂ ਦਾ। ਆਪਾਂ ਲਵਾਂਗੇ ਇੱਥੇ, ਮੀਂਹ ਪਈ ਜਾਂਦਾ।
ਚੈੱਕ ਆਹ ਆਫਿਸ ਇਹਨਾਂ ਦਾ। ਹਾਂ ਵੀ ਮਿੱਤਰੋ, ਕਿਵੇਂ ਆ? ਚੱਕ ਲਿਆ ਸੀ ਸਵੇਰੇ ਲੋਡ ਤੇ ਚੱਕ ਕੇ ਆ ਗਏ ਹੁਣ ਆਪਾਂ ਓਹਾਇਓ 'ਚ। ਤੇ ਮੀਂਹ ਬਹੁਤ ਪੈਂਦਾ, ਵੀਡੀਓ ਵੂਡੀਓ ਬਣਾਈ ਨਹੀਂ, ਥੋੜ੍ਹਾ ਧਿਆਨ ਜੇ ਨਾਲ ਚੱਲ ਕੇ ਆਏ। ਤੇ ਲੋਡ ਉਹਨਾਂ ਕਰਤਾ ਸੀਗਾ 5 ਕੁ ਘੰਟਿਆਂ 'ਚ। 5 ਕੁ ਵਜੇ ਦਿੱਤੀ ਡੋਰ, 9:30 ਵਜੇ ਛੱਡਤਾ ਸੀ। 4, 4.5 ਘੰਟੇ। ਠੀਕ ਆ, ਨਾਟ ਟੂ ਬੈਡ। ਨਹੀਂ ਤੇ ਬਹੁਤ ਲਾਉਂਦੇ ਆ ਉਹ, ਪਰ ਆਪਾਂ ਸੁੱਤੇ ਰਹੇ ਲਾ ਕੇ ਤੇ ਸਾਨੂੰ ਪਤਾ ਨਹੀਂ ਲੱਗਾ। ਤੇ ਚੱਲਦੇ ਆ ਹੁਣ ਰਾਹ 'ਚ। ਵੈਦਰ ਬਹੁਤ ਖਰਾਬ ਆ, ਉੱਦਾਂ ਵੀਡੀਓ ਵੂਡੀਓ ਘੱਟ ਹੀ ਬਣਾਉਂਦੇ ਆ, ਪਰ ਜੋ ਵੀ ਜਿੰਨੀ ਕੁ ਹੋਈ ਤੇ ਦਿਖਾਵਾਂਗੇ ਤੁਹਾਨੂੰ। ਬਾਕੀ ਚੱਲਦੇ ਆ ਤੇ ਮਿਲਦੇ ਆ ਅੱਗੇ ਕਿਸੇ ਨਵੀਂ ਵੀਡੀਓ 'ਚ। ਆ ਜਾਓ। ਮਿੱਤਰੋ, ਗੱਡੀ ਪਹੁੰਚ ਗਈ ਆਪਣੀ ਬੈਡਫੋਰਡ, ਪੈਂਸਿਲਵੇਨੀਆ। ਇੱਥੇ ਰੁਕੇ ਸੀ ਮਾੜਾ ਜਿਹਾ, ਬ੍ਰੇਕ ਮਾਰੀ ਮਾੜੀ ਜਿਹੀ ਕੌਫੀ ਕੂਫੀ ਲੈਣ ਨੂੰ, ਉੱਦਾਂ ਵੀ ਬ੍ਰੇਕ ਪਾਉਣੀ ਸੀ। ਤੇ ਉੱਦਾਂ ਵੀ ਇਹ ਰੂਟ ਤੇ ਆਪਣਾ ਇੱਥੇ ਬੈਡਫੋਰਡ ਬ੍ਰੇਕ ਪੱਕੀ ਹੁੰਦੀ ਆ, ਚਾਹੇ ਈਸਟ ਹੋਈਏ ਚਾਹੇ ਵੈਸਟ। ਉਹ ਸਾਹਮਣੇ ਆ ਉੱਧਰ, ਉਹ ਵੀ ਪਲਾਜ਼ਾ ਹੀ ਆ। ਦੋਵੇਂ ਪਾਸੇ ਹੀ ਰੁਕਣਾ ਹੁੰਦਾ, ਦੋਵੇਂ ਸੇਮ ਲੋਕੇਸ਼ਨ ਤੇ ਆ। ਤੇ ਆਉਂਦਿਆਂ ਜਾਂਦਿਆਂ ਬ੍ਰੇਕਾਂ ਇੱਥੇ ਲੱਗਣੀਆਂ, ਮੁੰਡੇ ਆਪਣੇ ਬਹੁਤ ਰੁਕਦੇ। ਸਟਾਰਬਕ ਆ ਦੋਵੇਂ ਪਾਸੇ, ਉੱਧਰ ਸਬਵੇ ਆ, ਇੱਧਰ ਹੋਰ ਆ ਬਥੇਰਾ ਕੁਛ ਖਾਣ ਨੂੰ। ਤੇ ਰਹਿ ਗਈ ਬਾਟ ਆਪਣੀ 2-3 ਘੰਟੇ ਦੀ। ਪਹੁੰਚਦੇ ਆ ਸਹਿਜੇ ਸਹਿਜੇ, ਲੱਗਦੇ ਆ ਨੇੜੇ। ਤੜਕੇ ਲਾਹੁਣਾ ਸਵੇਰੇ 6 ਵਜੇ ਤੇ ਪਹੁੰਚਣ ਵਾਲੇ ਆ। ਮੀਂਹ ਪਈ ਜਾਂਦਾ, ਮੀਂਹ ਨੇ ਵੈਦਰ ਬਹੁਤ ਖਰਾਬ ਆ, ਕੱਲ੍ਹ ਦਾ ਹੀ ਮੀਂਹ ਪਈ ਜਾਣ ਡਿਆ। ਠੰਡ ਤੇ ਹੈ ਨਹੀਂ ਗੀ, ਲੇਕਿਨ ਮੀਂਹ ਆ, ਉੱਡਦੀ ਆ ਬੜੀ ਭੂਰ ਜਿਹੀ, ਦੀਂਹਦਾ ਨਹੀਂ, ਟ੍ਰੈਫਿਕ ਸਲੋ ਹੋ ਜਾਂਦੀ, ਜਿੱਦਾਂ ਥਕਾਵਟ ਜਿਹੀ ਹੋ ਜਾਂਦੀ ਆ, ਬੜੇ ਧਿਆਨ ਜਿਹੇ ਨਾਲ ਚਲਾਉਣਾ ਪੈਂਦਾ। ਇਹ ਕਰਕੇ ਰਾਹ 'ਚ ਕਿਤੇ ਵੀਡੀਓ ਵੂਡੀਓ ਵੀ ਇੰਨੀ ਨਹੀਂ ਬਣਾਈ ਆਪਾਂ। ਤੇ ਬਾਕੀ ਮਿਲਦੇ ਆ ਸਵੇਰ ਨੂੰ ਤੁਹਾਨੂੰ ਲਾਹ ਕੇ। ਆ ਜਾਓ ਹੁਣ ਚੱਲਦੇ ਆ।
ਹਾਂ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਡੈਸਟੀਨੇਸ਼ਨ ਤੇ। ਇਹ ਹੋ ਗਿਆ ਕਲੋਜ਼। ਵੈਸੇ ਅਪਾਇੰਟਮੈਂਟ ਤੇ ਆਪਣੀ ਸਵੇਰੇ ਦੀ 6 ਵਜੇ ਦੀ, ਟਰਾਈ ਜਿਹੀ ਕੀਤੀ ਸੀ। ਹੈਗੇ ਅੰਦਰ ਹੀ, ਲੇਕਿਨ ਇਹਨਾਂ ਦੀ ਰਿਸੀਵਿੰਗ ਜਿਹੜੀ ਆ ਉਹ ਸਵੇਰੇ ਸ਼ੁਰੂ ਹੁੰਦੀ ਆ 6 ਵਜੇ, ਤੇ 6 ਵਜੇ ਦੀ ਆਪਣੀ ਅਪਾਇੰਟਮੈਂਟ ਆ। ਬਾਕੀ ਮੀਂਹ ਰੁਕਿਆ, ਹਵਾ ਠੰਡੀ ਵਗਦੀ ਆ, ਨਜ਼ਾਰੇ ਆਈ ਜਾਂਦੇ ਆ। ਤੇ ਆਹ ਖੜਾ ਆਪਣਾ, ਕਿੱਥੇ ਆ? ਆਹ ਰਹਿ ਗਿਆ ਸਟਰੀਟ ਦੇ ਉੱਤੇ ਹੀ। ਪਾਰਕ ਪੂਰਕ ਇੱਥੇ ਹੈ ਨੀ ਗੀ ਤੇ ਰਾਹ 'ਚ ਆਪਾਂ ਕਿਤੇ ਰੁਕੇ ਨਹੀਂ, ਸਿੱਧੇ ਹੀ ਆ ਗਏ। ਤੇ ਹੁਣ ਪਾਰਕਿੰਗ ਦੀ, ਵੈਸੇ ਤਾਂ ਹੈਗਾ ਡੈਡ ਐਂਡ ਆ, ਦੇਖ ਇੱਧਰ ਹੈ ਨੀ ਗਾ, ਡੈਡ ਐਂਡ ਇੱਥੇ। ਇਹ ਵੀ ਪਿੱਛੇ ਵੇਅਰਹਾਊਸ ਉਹਨਾਂ ਦਾ, ਇੱਧਰ ਵੀ ਉਹਨਾਂ ਦਾ। ਤੇ ਇੱਧਰ ਨੋ ਪਾਰਕਿੰਗ ਦਾ ਸਾਈਨ ਕਿਤੇ ਨਹੀਂ ਲੱਗਾ, ਇਹ ਸਾਈਡ ਤੇ ਲੱਗਾ ਆ। ਯਾਨੀ ਕਿ ਮੈਂ ਠੀਕ ਆ, ਰਾਈਟ ਪਲੇਸ ਖੜਾ ਆ। ਇੱਧਰੋਂ ਜੇ ਯੂ ਟਰਨ ਮਾਰਨਾ ਤੇ ਮੈਂ ਮਾਰ ਸਕਦਾ, ਇੱਧਰ ਮੂਹਰੇ ਡੈਡ ਐਂਡ ਆ। ਤੇ ਦੇਖਦਾ ਜਾਂ ਉੱਧਰ ਜਾਂਦਾ ਆ ਪਿੱਛੇ ਉਹਨਾਂ ਦੇ, ਜੇ ਹੋਈ ਜਗ੍ਹਾ ਤੇ। ਬਾਕੀ ਪਰ ਇਹਨਾਂ ਨੇ ਇੱਧਰ ਮੇਰੇ ਸਾਈਨ ਕਿਤੇ ਨਹੀਂ ਹੈਗਾ ਨੋ ਪਾਰਕਿੰਗ ਦਾ। ਜੇ ਮੈਂ ਇੱਥੇ ਵੀ ਚਾਹਵਾਂ ਤੇ ਸਟੇ ਕਰ ਸਕਦਾ। ਬਾਕੀ ਦੱਸਦੇ ਆ ਤੁਹਾਨੂੰ ਸਵੇਰ ਨੂੰ। ਮਝੈਲ ਸਾਹਿਬ। ਹਾਂ ਵੀ ਮਿੱਤਰੋ, ਕਿਵੇਂ ਰਾਤੀਂ ਪਹੁੰਚ ਗਏ ਸੀ ਆਪਾਂ ਜਿੱਥੇ ਲਾਹੁਣਾ ਸੀ, ਸਵੇਰੇ ਲਾਹ ਕੇ 6 ਕੁ ਵਜੇ ਤੇ ਇੱਥੇ ਆ ਗਏ ਆ ਮੈਨਚੈਸਟਰ, ਪੈਂਸਿਲਵੇਨੀਆ। ਲਾਹਿਆ ਸੀਗਾ ਐਲਿਜ਼ਾਬੈਥ ਟਾਊਨ, ਇੱਥੋਂ 50-60 ਮੀਲਾਂ ਸੀਗੀਆਂ ਈਸਟ ਵੱਲ ਨੂੰ। ਤੇ ਆ ਕੇ ਲੋਡ ਆਪਣਾ ਹੋ ਗਿਆ ਤੇ ਰੀਫਰ ਕੀਤਾ ਸਟਾਰਟ। ਰੀਫਰ ਦੀ ਟੁੱਟ ਗਈ ਆ ਬੈਲਟ ਅਲਟਰਨੇਟਰ ਦੀ, ਬੈਟਰੀ ਹੋ ਗਈ ਡੈੱਡ, ਕਿਤੇ ਕੱਲ੍ਹ ਦੀ ਟੁੱਟੀ, ਉਦਾਂ ਹੀ ਚੱਲੀ ਗਿਆ ਤੇ ਹੁਣ ਸਟਾਰਟ ਨਹੀਂ ਹੋਇਆ। ਉਦਾਂ 45 ਦਾ ਟੈਂਪਰੇਚਰ ਹੈ, ਜੇ ਨਹੀਂ ਵੀ ਚਲਾਉਂਦਾ ਕੋਈ ਮੈਟਰ ਨਹੀਂ। ਤੇ ਬਟ ਰਾਹ 'ਚ ਮੈਂ ਟਰਾਈ ਕਰਾਂਗਾ, ਜੇ ਕਿਤੇ ਮੈਨੂੰ ਮਿਲ ਗਈ ਬੈਲਟ ਤੇ ਰਾਹ 'ਚ ਪਾ ਕੇ ਚਲਾਵਾਂਗਾ, 5-7 ਮਿੰਟ 10 ਦਾ ਕੰਮ ਆ। ਤੇ ਜੇ ਨਾ ਬਣੀ ਰਾਹ 'ਚੋਂ, ਨਾ ਕਿਤੇ ਦਿਲ ਕੀਤਾ ਰੁਕਣ ਨੂੰ, ਫਿਰ ਯਾਰਡ 'ਚ ਜਾ ਕੇ ਕੱਲ੍ਹ ਨੂੰ ਪਾਊਂਗਾ। ਤੇ ਲੋਡ ਆਪਣਾ ਲੱਥਣਾ ਮੰਡੇ ਨੂੰ। ਤੇ ਬਸ ਹੁੱਕ ਅਪ ਕਰ ਲਿਆ, ਪੇਪਰ ਵਰਕ ਮਿਲ ਗਿਆ, ਰੈਡੀ ਟੂ ਗੋ। ਲੌਗ ਬੁੱਕ ਪਾਈ ਆ, ਜਸਟ ਔਨ ਡਿਊਟੀ, ਰਹਿ ਗਏ 2-4 ਮਿੰਟ ਤੇ ਤੁਰਨ ਵਾਲੇ ਆ। ਰਾਹ 'ਚ ਸਕੇਲ ਵੀ ਖੁੱਲ੍ਹੀ ਆ ਜੇ, ਉਹਨਾਂ ਨਾਲ ਵੀ ਦੇਖਣਾ ਕੀ ਕਰਨਾ। ਤੇ ਆਜੋ ਦੇਖਦੇ ਆ ਰਾਹ 'ਚ ਫਿਰ ਕੀ ਬਣਦਾ, ਕਰਦੇ ਆ ਗੱਲਾਂ ਬਾਤਾਂ। ਲਓ ਜੀ, ਆਪਣਾ ਸਟਾਪ ਆ ਗਿਆ, ਬ੍ਰੇਕ ਸਟਾਪ।
ਕੱਲ੍ਹ آپاں ایدھر سیگے راتیں تے اج ایدھر۔ چیک۔ لے، او بھاؤ تریا آؤندا چک کے گلاس دو چاہ دے۔ چیک۔ جگہ تے ہے کتے نہیں، ایتھے لاؤنا پینا۔ لو جی، بیبیاں وی لاتیاں چاہ تے، کافی تے۔ ایدھر سیگے راتیں آپاں۔ چکو جی، تے آ جاؤ، ملدے آں بریک توں بعد۔ ہاں وی مترو، آہ دیکھو، آہ موہرے آؤن ڈیا اک ਸਾਈਨ آہ والا۔ ایہہ میں اگے وی اک ویڈیو چ دسیا سی، ایہدا کوئی مطلب آ، جداں کنسٹرکشن چلن ڈئی آ تے ٹرک جیہڑے آ الاؤڈ نہیں گے رائٹ لین چ۔ ٹرکاں واسطے ٹرک، بس لیفٹ لین چ ہی جانا اے۔ تے تن طرح دے اوہناں نے سائن لائے آ، اک آہ جیہڑا لنگھ گیا تے دوجا آہ آ گیا۔ تے رات نوں کی کردے آ، راتیں فیر میرے نال تاں ہن وی اک پچھے چاڑھی تریا آؤن ڈیا نا، سر تے چاڑھی آؤن ڈیا، 55 دی سپیڈ ہیگی۔ تے رات نوں کی کردے آ، ہائی بیم کر دیندے آ، فیر جدوں کول دی لنگھدے آ تے ہارن مار کے لنگھ جاندے آ۔ وی ایہہ دیکھدے نہیں وی ਸਾਈਨ کیویں دے لگے آ نا۔ ٹکٹاں پولیس والے ایتھے وادھو ونڈدے آ جے تسیں رائٹ لین چ جاندے آ تے جتھے ایہناں دے آہ ਸਾਈਨ لگے ہوندے آ۔ سو ماڑا موٹا دیکھ لیا کرو ਸਾਈਨ سوئن جے۔ تن چار طرح دے ایہناں نے ਸਾਈਨ لائے آ، اک جداں آہ آ، اک تھلے پرنٹ کیتا آ اوہناں روڈ تے سڑک۔ ہن جداں آپاں نکل آئے آں، آہ دیکھ، ایہنوں بڑے چر دا ڈیا پچھے ترلے لین۔ سو دھیان دیا کرو بھراوا، دیکھ لیا کرو سپیڈ سپاٹ دا کی چکر آ۔ بس آہی دسنا سی۔ لے توں لنگھ جا بھراوا موہرے۔ بس آہی کجھ آ، موہرے جا کے ایہنے بریکاں مار لینیاں۔
ਹਾਂ ਵੀ ਮਿੱਤਰੋ, ਜਿੱਦਾਂ ਕੱਲ੍ਹ ਤੁਹਾਨੂੰ ਦੱਸਿਆ ਸੀ ਕਿ ਆਪਣੀ ਬੈਲਟ ਟੁੱਟ ਗਈ ਆ ਅਲਟਰਨੇਟਰ ਦੀ। ਆਹ ਦੇਖੋ, ਇਹ ਮੈਂ ਲਈ ਆ ਕੱਢ ਤੇ ਨਵੀਂ ਲਿਆ ਕੇ ਪਾ ਤੀ ਆ। ਤੇ ਇਹਨੂੰ ਪਾਉਣ ਦਾ ਥੋੜ੍ਹਾ ਜਿਹਾ ਹੈ ਨਾ ਔਖਾ ਜਿਹਾ ਤਰੀਕਾ ਮਾੜਾ ਜਿਹਾ। ਹੁਣ ਆਹ ਬੈਲਟ ਹੁੰਦੀ ਆ ਮੂਹਰੇ, ਆਹ ਚੱਲਦੀ ਉੱਪਰ ਤੱਕ ਜਾਂਦੀ, ਖਾਸੀ ਲੰਬੀ ਆ। ਉੱਪਰ ਫੇਰ ਚੱਲਦਾ ਬਲੋਅਰ ਇਹਦਾ।
ہن ایہنوں ایدھر گھلنا آ، ایہہ چلدی آ پچھے ایتھے، اک پلی تے دو بیلٹاں چلدیاں۔ تے ایہنوں کی کرنا آ، ایہنوں آہ بیلٹ ایتھے رکھ دینی آ، ایہدے چ پھسا دینی آ، یعنی کہ ایس بیلٹ دے موہرے ایس لوڈ رکھ دینی آ تے مڑ کے ایہنوں گیڑ دینا آ، روٹیٹ کر دینا۔ اوہ کداں کرنا آ، اوہدے واسطے اک آہ چابی چاہیدی آ تہانوں 11-16 دی۔ اوہ ایتھے ایہدے تن بولٹ ہوندے آ پلی دے نا سر تے، ایتھے ایہدے وچ چابی پھسا کے، ایسے کم نوں دتے ایہناں نے، ایداں کر کے تے ایہنوں روٹیٹ کر دینا۔ آہ دیکھو، ایداں ایہنے گیڑ جانا آ اودھر نوں، ایہنے گیڑا کھا کے تے ایتھوں بیلٹ جیہڑی آپاں کڈھ لینی آ واپس، تے بیلٹ فیر ایہدے پچھے ہو جانی آ۔ تے فیر آپاں ایہدے تے چڑھا کے تے ایدھر چاڑھ دینی آ۔ آہ آ الٹرنیٹر۔ تے ایہدا اک آہ بولٹ آپاں لوز کرنا آ، تے نمبر 2 ایہدا ایتھے گیا بولٹ آہ والا، ایہدا جیہڑا مین آ تھلے، ایہہ وی لوز کرنا اے۔ ایہنوں لوز کر کے تے ایہنوں آپاں اپر تھلے کر لینا آ، ایڈجسٹ ہو جاندا اے، جنا مرضی کر لو ایہنوں۔ لوز کرنا لوز کر لو، ٹائٹ کرنا ٹائٹ کر لو۔ تے بس ایہی کم آ۔ ایداں مڑ کے بیلٹ چاڑھ کے تے نال آہ ایداں دا پیچکس یا کوئی راڈ چاہیدی لوہے دی، اوہ فیر ایتھے پھسا کے تسیں ٹائٹ کر کے ایداں چک کے تے آہ بولٹ ٹائٹ کر دینے آ تے بیلٹ تہاڈی ٹائٹ ہو جانی آ۔ تے ہن کر کے کس کے تہانوں تے سٹارٹ کر کے دسدا۔ بیٹری ڈیڈ آ، جمپر کیبل لاؤنی پینی آ، فیر لا کے دسدا تہانوں۔ ہاں بئی، آہ لاتے آ جمپر، ریڈ نال ਰੈੱਡ تے ਬਲੈਕ ਨਾਲ ਬਲੈਕ۔ ایہہ کتھوں لائی آ؟ ایہہ ٹرک دے ایتھوں۔ ہر اک ਟਰੱਕ ਦੇ ਮਗਰ اوہناں نے ایہہ ਚੀਜ਼ دتی ہوئی آ، کسے دے اوتھے، کسے دے ایدھر، کئیاں دے بیٹریاں ایتھے رکھیاں ہوندیاں کیٹ واک تے۔ سو ایزی آ۔ ہن من لو جے نہیں وی پیندی، راہ 'ਚ خراب ਹੋ ਜਾਂਦੀਆਂ ਬੈਲਟ، جے تے آہ ٹٹدی آ ਕੰਪਰੈਸ਼ਰ ਦੀ، ایہدے ਤੇ ਤੇ ਰਿਸਕ ਨਹੀਂ لینا، نہیں چلاؤنا۔ جے ਅਲਟਰਨੇਟਰ ਦੀ ਟੁੱਟ ਜਾਂਦੀ ਆ ਤੇ ਰੀਫਰ ਬੰਦ ਹੋ ਜਾਂਦਾ, ਫਿਰ ਤੁਸੀਂ ਪਰਮਾਨੈਂਟ ਜੰਪਰ ਲਾ ਕੇ ਆਪਣਾ ਇੱਦਾਂ ਫਿਕਸ ਕਰਕੇ ਤੇ ਲੋਡ ਲਾ ਸਕਦੇ ਆ। ਤੇ ਜੇ ਤੁਸੀਂ ਕਰ ਸਕਦੇ ਆ ਰਾਹ 'ਚ ਤੇ ਬੈਲਟ ਆਪ ਵੀ ਚੇਂਜ ਹੋ ਜਾਂਦੀ ਆ। ਵੀ ਲੂਜ਼ ਆ ਇੱਦਾਂ, ਪਰ ਇਹ ਲੂਜ਼ ਹੀ ਰਹਿੰਦੀ ਆ। ਤੇ ਬਾਕੀ ਹੁਣ ਜੰਪਰ ਲਾਈ ਆ, ਤੁਹਾਨੂੰ ਸਟਾਰਟ ਕਰਕੇ ਦੱਸਦੇ ਆ। ਆ ਜਾਓ, ਕਿਉਂਕਿ ਉਹਦੇ ਕੋਡ ਆਉਣ ਡਿਆ ਹੋਣਾ, ਉਹ ਥੋੜ੍ਹਾ ਰੀਸੈਟ ਕਰਨਾ ਪੈਣਾ।
ਚੱਲੀ ਜਾਂਦੇ ਆ ਰੀਫਰ, ਬਾਂਗਾਂ ਮਾਰੀ ਜਾਂਦੇ ਆ। ਇੰਨਾ ਤੇ ਸੰਦ ਸੇੜਾ ਪਿਆ ਆਪਣੇ ਕੋਲ, ਪਤਾ ਇੰਜਣ ਬੰਨ੍ਹ ਦਾਂਗੇ ਇਹਦਾ ਰਾਹ 'ਚ। ਹਾਂ ਵੀ ਮਿੱਤਰੋ, ਕਿਵੇਂ ਹੋ, ਕੀ ਹਾਲ ਚਾਲ ਆ? ਤੇ ਪਹੁੰਚ ਗਏ ਸੀ ਆਪਾਂ ਇੱਥੇ ਗ੍ਰੀਨਵੁੱਡ ਤੇ ਯੂਨਾਈਟਿਡ ਫੂਡ ਵਾਲਿਆਂ ਦੇ, ਤੇ ਲੋਡ ਹੋ ਗਿਆ, ਡਿਲੀਵਰ ਆਪਣਾ ਮਿਲ ਗਿਆ ਪੇਪਰ ਵਰਕ। ਤੇ ਚੱਲਦੇ ਆ ਹੁਣ ਘਰ ਨੂੰ, ਤੇ ਸਵੇਰ ਨੂੰ ਉੱਠ ਕੇ ਦੇਖਦੇ ਆ ਲੋਡ ਦਾ ਕੀ ਹਿਸਾਬ ਕਿਤਾਬ ਆ। ਤੇ ਬਾਕੀ ਵਲੌਗ ਵੀ ਆ ਇੱਥੇ ਹੀ ਖਤਮ ਆ, ਤੇ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਜਦ ਤੱਕ ਲਈ ਰੱਬ ਰਾਖਾ।